ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕੀ ਫਤਿਹ ਜੰਮੂ ਕਸ਼ਮੀਰ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਗੁਰਦਾਰਾ ਕਮੇਟੀ ਦਾ ਮੈਂਬਰ ਮੰਨਣ ਵਾਸਤੇ ਸਿੰਘ ਜਾਂ ਕੌਰ ਜਿਹੜਾ ਹੈ ਉਹ ਨਾਮ ਦੇ ਪਿੱਛੇ ਜ਼ਰੂਰੀ ਨਹੀਂ ਹੈ ਕਿਉਂਕਿ ਧਰਮ ਜਿਹੜਾ ਉਹ ਮਨ ਦੇ ਵਿੱਚ ਹੁੰਦਾ ਹੈ ਇਹ ਬਿਲਕੁਲ ਹੀ ਗੈਰ ਮਰਿਆਦਤ ਜਿਹੜਾ ਉਹ ਫੈਸਲਾ ਹੈ ਸਿੱਖ ਧਰਮ ਦੀ ਮਰਿਆਦਾ ਦੇ ਅਨੁਸਾਰ ਨਹੀਂ ਹੈ ਇਹ ਫੈਸਲਾ ਮੇਲ ਨਹੀਂ ਖਾਂਦਾ ਸਿੱਖ ਧਰਮ ਦੀ ਰਹਿਤ ਮਰਿਆਦਾ ਦੇ ਨਾਲ ਔਰ ਇਹ ਮੰਦ ਭਾਗਾ ਫੈਸਲਾ ਹੈ ਕੱਲ ਨੂੰ ਬਹੁਤ ਸਾਰੇ ਹਿੰਦੂ ਕਹਿਣਗੇ ਕਿ ਸਾਡੇ ਮਨ ਦੇ ਵਿੱਚ ਸਲਾਮ ਹੈ ਤੇ ਉਹ ਮਸਜਿਦ ਕਮੇਟੀਆਂ ਦੇ ਮੈਂਬਰ ਬਣਨਗੇ ਮੁਸਲਮਾਨ ਕਹਿਣਗੇ ਕਿ ਸਾਡੇ ਮਨ ਦੇ ਵਿੱਚ ਹਿੰਦੂ ਧਰਮ ਹੈ ਤੇ ਉਹ ਹਿੰਦੂ ਮੰਦਿਰ ਕਮੇਟੀਆਂ ਦੇ ਮੈਂਬਰ ਬਣਨਗੇ ਜੇ ਇਹ ਪਰਵਾਹ ਨਹੀਂ ਹੈ ਤੇ ਫਿਰ ਕੋਈ ਵੀ ਜਿਹੜਾ ਹੈ ਉਹ ਗੈਰ ਸਿੱਖ ਬੰਦਾ ਇਹ ਕਹਿ ਕੇ ਗੁਰਦਾਰਾ ਕਮੇਟੀ ਦਾ ਮੈਂਬਰ ਕਿਵੇਂ ਬਣ ਸਕਦਾ ਹੈ ਕਿ ਮੇਰੇ ਮਨ ਦੇ ਵਿੱਚ ਸਿੱਖ ਧਰਮ ਹੈ ਇਹ ਜਿਹੜੇ ਫੈਸਲਾ ਹੈ ਇਹ ਬਿਲਕੁਲ ਗੈਰ ਮਰਿਆਦਤ ਹੈ ਸਿੱਖ ਧਰਮ ਦੀ ਮਰਿਆਦਾ ਦੇ ਬਿਲਕੁਲ ਉਲਟ ਹੈ ਔਰ ਸਿੱਖ ਪਹਿਚਾਣ ਦੇ ਉੱਤੇ ਵੱਡਾ ਫੈਸਲ ਹਮਲਾ ਹੈ ਇੱਕ ਕਿਸਮ ਦਾ ਜਿਹੜਾ ਜੀਐਨਕੇ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਸਾਡੀਆਂ ਪੰਤਕ ਸੰਸਥਾਵਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਲੀ ਗੁਰਦੁਆਰਾ ਸਿੱਖ ਪ੍ਰਬੰਧਕ ਕਮੇਟੀ ਨੂੰ ਇਸ ਫੈਸਲੇ ਦੇ ਖਿਲਾਫ ਜਿਹੜਾ ਜ਼ਰੂਰ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਉਣੀ ਚਾਹੀਦੀ ਹੈ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਹਿੰਦੂ ਦੀ ਪਹਿਚਾਣ ਕੋਰਟ ਤੈਅ ਨਹੀਂ ਕਰਦੀ ਮੁਸਲਮਾਨ ਦੀ ਪਹਿਚਾਣ ਕੋਰਟ ਤੈਅ ਨਹੀਂ ਕਰਦੀ ਤੇ ਫਿਰ ਸਿੱਖ ਦੀ ਪਹਿਚਾਣ ਕੀ ਹੋਣੀ ਚਾਹੀਦੀ ਹੈ ਤੇ ਇਹ ਕੋਰਟ ਕਿਵੇਂ ਤੈਸ ਕਰ ਸਕਦੀ ਹੈ ਜਾਂ ਕਾਨੂੰਨ ਕਿਵੇਂ ਤੈਹ ਕਰ ਸਕਦਾ ਹੈ ਸਿੱਖ ਦੀ ਪਰਵਾਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਜ ਹੈ ਸਿੱਖ ਰਹਿਤ ਮਰਿਆਦਾ ਚ ਦਰਜ ਹੈ ਜਿਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਲਿਖਿਆ ਹੈ ਕਿ ਸਿੱਖ ਦੀ ਪਰਵਾਸ਼ਾ ਜਿਹੜੀ ਹੈ ਉਹ ਕੀ ਹੋਣੀ ਚਾਹੀਦੀ ਹੈ ਉਹ ਸਿੱਖ ਦੀ ਪਰਵਾਸ਼ਾ ਜਿਹੜੀ ਹੈ ਉਹ ਕੀ ਹੈ ਇਹ ਸਾਡੀ ਸਿੱਖ ਮਰਿਆਦਾ ਦੇ ਵਿੱਚ ਖੁੱਲ ਕੇ ਜਿਹੜਾ ਹੈ ਉਹ ਵਰਣਨ ਹੈ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਤਾਂ ਇਸ ਕਰਕੇ ਜੰਮੂ ਤੇ ਕਸ਼ਮੀਰ ਹਾਈ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਇਹ ਸਿੱਖ ਪਹਿਚਾਣ ਦੇ ਉੱਤੇ ਇੱਕ ਕਿਸਮ ਦਾ ਹਮਲਾ ਕਰਨ ਤੋਂ ਲੈ ਫੈਸਲਾ ਇਹਨੂੰ ਪਰਮਾਨ ਨਹੀਂ ਕੀਤਾ ਜਾ ਸਕਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਹੁਤ ਬਾਰੇ ਲਫਜ਼ ਕਹੇ ਨੇ ਕਿ ਮਨੋਰਟੀਜ਼ ਜਿਹੜੀਆਂ ਨੇ ਉਹ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਸੇਫ ਨਹੀਂ ਹੈ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਤ ਨੇ ਪਾਕਿਸਤਾਨ ਦੇ ਵਿੱਚ ਵੀ ਮਰਦਾਨ ਦੇ ਵਿੱਚ ਇੱਕ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਕਿ ਸਰਦਾਰ ਅਮਰਜੀਤ ਸਿੰਘ ਨਾਮ ਦੇ ਇੱਕ ਦੁਕਾਨਦਾਰ ਨੂੰ ਉਹਦੇ ਗਵਾਂਢੀ ਨੇ ਜਿਹੜਾ ਹੈ ਉਹ ਛੁਰਿਆਂ ਦੇ ਨਾਲ ਜਿਹੜਾ ਹੈ ਉਹ ਹਮਲਾ ਕਰਨ ਦਾ ਉਹਦੇ ਤੇ ਯਤਨ ਕੀਤਾ ਹੈ ਜਾਨ ਉਹਦੀ ਬੇਸ਼ੱਕ ਬਚ ਗਈ ਹੈ ਜ਼ਖਮੀ ਹੈ ਪਰ ਪਾਕਿਸਤਾਨ ਸਰਕਾਰ ਨੂੰ ਇਸ ਹਮਲੇ ਦੇ ਵਿਰੁੱਧ ਦੇ ਵਿੱਚ ਜੋ ਵੀ ਦੋਸ਼ੀ ਹੈ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਜਿਹੀਆਂ ਘਟਨਾਵਾਂ ਮੁੜ ਕੇ ਜੜੀਆਂ ਉਹ ਨਾ ਵਾਪਰਨ ਪਾਕਿਸਤਾਨ ਸਰਕਾਰ ਨੂੰ ਘਟਕਿੰਤਿਆਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ।